ਅਸਲਾਮ ਅਲੈਕਮ ਵਰਹਮਤੁল্ਲਾਹਿ ਵ ਬਰਕਾਤੁਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਰਾਏਕੋਟ ਰੋਡ ਦੇ ਉੱਪਰ ਮੇਨ ਰੋਡ ਤੇ ਖੜੇ ਹਾਂ। ਇਹ ਸੜਕ ਹੈ ਜਿਹੜੀ ਪਿਛਲੇ 1 ਸਾਲ ਤੋਂ ਟੁੱਟੀ ਪਈ ਹੈ, ਭੱਜੀ ਪਈ ਹੈ। ਇੱਥੇ ਦੇ ਜਿਹੜੀਆਂ ਜੀਪਾਂ ਆਉਂਦੀਆਂ ਨੇ, ਆਟੋ ਆਉਂਦੇ ਨੇ, ਉਹ ਅਕਸਰ ਪਲਟਦੇ ਰਹਿੰਦੇ ਨੇ। ਆਹ ਦੁਕਾਨਦਾਰ ਨੇ ਸਾਰੇ, ਸ਼ਮਸ਼ਾਦ ਹੋਣੀ, ਹਨੀਫ ਹੋਣੀ, ਪਾਸੀ ਜੀ ਖੜੇ ਨੇ, ਮੇਰੇ ਨਾਲ ਹੋਰ ਵੀ ਕਈ ਸੱਜਣ ਖੜੇ ਨੇ। ਅਕਸਰ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਹੁਣ ਵੀ ਅਗਰ ਧਿਆਨ ਨਾ ਦਿੱਤਾ ਗਿਆ ਤਾਂ ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਸੋ ਮੈਂ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਉਹ ਇਸ ਮੌਜੂਦਾ ਐਮਐਲਏ ਨੂੰ ਥੋੜ੍ਹਾ ਜਿਹਾ ਨੱਥ ਪਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਇਹ ਐਮਐਲਏ ਹੈ ਜਿਹੜਾ ਜ਼ਮੀਰ, ਇਸ ਨੇ ਪੁਰਾਣੀਆਂ ਗ੍ਰਾਂਟਾਂ ਨੂੰ ਹੀ ਨਵੀਆਂ ਗ੍ਰਾਂਟਾਂ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਵੀ ਗ੍ਰਾਂਟ ਨਵੀਂ ਨਹੀਂ ਲਿਆ ਸਕਿਆ। ਆਹ ਸੜਕ ਅੱਜ ਬਣੇ ਨੂੰ, ਜਦੋਂ ਐਮਐਲਏ ਬਣਿਆ, ਉਸ ਟਾਈਮ ਤੋਂ ਹੀ ਇਹ ਸੜਕ ਟੁੱਟੀ ਪਈ ਹੈ। ਬਸ ਉਹ ਇੰਤਜ਼ਾਰ ਕਰ ਰਿਹਾ ਹੈ ਕਿ ਵੀ 6 ਕੁ ਮਹੀਨੇ ਰਹਿੰਦੇ ਹੋਣ ਐਮਐਲਏਸ਼ਿਪ ਖਤਮ ਹੋਣ ਤੋਂ, ਤਾਂ ਮੈਂ ਸੜਕ ਨੂੰ ਸ਼ੁਰੂ ਕਰਵਾਵਾਂ। ਸਿਰਫ ਉਹ ਉਦਘਾਟਨ ਕਰ ਸਕਦੇ ਨੇ ਔਰ ਹੋਰ ਕੁਝ ਨਹੀਂ ਕਰ ਰਹੇ ਹੈਗੇ। ਆ ਇੱਥੇ ਆਪਣੇ ਤਾਹਿਰ ਜੀ ਬਿੱਟੂ ਜੀ ਵੀ ਆਏ ਨੇ, ਇਹਨਾਂ ਦਾ ਵੀ ਨਾਲ ਇੱਥੇ ਆ ਰਿਹਾ ਹੈ, ਨਾਲ ਦੁਕਾਨ ਹੈ, ਸਾਰੇ ਦੱਸ ਰਹੇ ਹਨ ਕਿ ਬਹੁਤ ਬੁਰਾ ਹਾਲ ਹੈ। ਸੋ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਆਪਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੀ ਤਰਫ ਤੋਂ ਕਿ ਇਸ ਨੂੰ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ, ਨਹੀਂ ਫਿਰ ਅਸੀਂ ਇੱਥੇ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਫਿਰ ਪ੍ਰਸ਼ਾਸਨ ਸਾਡੇ ਤੇ ਕੋਈ ਇਲਜ਼ਾਮ ਲਗਾਏਗਾ ਕਿ ਵੀ ਇੱਥੇ ਰਾਜਨੀਤੀ ਕਰਦੇ ਨੇ। ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਆਮ ਲੋਕਾਂ ਦੀ ਗੱਲ ਹੈ ਇਹ। ਇਹਦੇ ਵਿੱਚ ਕੋਈ ਕਾਂਗਰਸੀ, ਅਕਾਲੀ, ਝਾੜੂ ਵਾਲਾ, ਕੋਈ ਕਿਸੇ ਦੀ ਗੱਲ ਨਹੀਂ ਹੈਗੀ। ਮੈਂ ਇਹ ਕਹਿ ਰਿਹਾ, ਸਾਰੇ ਆਪਾਂ ਰਲ ਕੇ ਇਸ ਨੂੰ ਸੜਕ ਨੂੰ ਤਿਆਰ ਕਰਵਾਈਏ, ਸਾਰੇ ਇੱਥੇ ਪ੍ਰਸ਼ਾਸਨ ਨੂੰ ਇਕੱਠੇ ਹੋ ਕੇ ਚੱਲੀਏ। ਸੋ ਮੈਂ ਅੱਜ ਇਹ ਬੇਨਤੀ ਇਹੀ ਕਰਦਾ ਕਿ ਵੀ ਇਸ ਨੂੰ ਜਲਦ ਤੋਂ ਜਲਦ ਇਸ ਮੁੱਦੇ ਨੂੰ, ਮਾਮਲੇ ਨੂੰ ਹੱਲ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਲਾਹ ਹਾਫਿਜ਼।